ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਇਸ ਟਾਈਮ ਪਹੁੰਚੇ ਹਾਂ ਕਾਲਿਆਂਵਾਲੀ ਪੰਜਾਬ ਅੱਡੇ ਦੇ ਨੇੜੇ ਤੇ ਤੁਸੀਂ ਇਹ ਇੱਕ ਅਲੱਗ ਜਿਹੀ ਚੀਜ਼ ਦੇਖੋਗੇ, ਜ਼ਹਿਰ ਮੁਕਤ ਕਿੰਨੂ। ਤੇ ਇਹ ਮਾਸਟਰ ਜਗਦੀਸ਼ ਸਿੰਘ ਸਿੰਘਪੁਰਾ ਜੀ ਤੇ ਇਹਨਾਂ ਦਾ ਆਪਦਾ ਬਾਗ ਹੈ। ਤੁਹਾਨੂੰ ਮਾੜਾ ਜਿਹਾ ਇੱਧਰ ਬੋਰਡ ਤੇ ਝਾਤ ਮਰਵਾ ਦਈਏ, ਜ਼ਹਿਰ ਮੁਕਤ ਸਿਹਤਮੰਦ ਜ਼ਾਇਕੇਦਾਰ ਫਲ ਵ ਸਬਜ਼ੀਆਂ, Singhpura natural fruit and vegetable farm Singhpura. ਤੇ ਇਹ ਇਹਨਾਂ ਨੇ ਆਪਣਾ ਅ, ਜਿਹੜਾ ਬਾਗ ਦੇ ਬਾਰੇ ਜਿਹੜੀ ਉਹ ਜਾਣਕਾਰੀ ਦਿੱਤੀ ਆ। ਮਾਸਟਰ ਜੀ ਨਾਲ ਵੀ ਗੱਲਬਾਤ ਕਰਾਂਗੇ। ਮਾਸਟਰ ਜੀ, ਇਹ ਇੱਕ ਅਲੱਗ ਜਿਹੀ ਚੀਜ਼ ਦੇਖਣ ਨੂੰ ਮਿਲੀ ਹੈ। ਵੇਖੋ, ਕਿੰਨੂ ਤਾਂ ਬਹੁਤ ਸ਼ਹਿਰਾਂ ਬਾਜ਼ਾਰਾਂ 'ਚ ਦੇਖਣ ਨੂੰ ਮਿਲਦੇ ਆ।
ਹਾਂਜੀ।
ਤੇ ਆ ਜ਼ਹਿਰ ਮੁਕਤ ਹੈ ਜਿਹੜਾ, ਇਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਵੀ ਕੀ ਇਹਦੇ 'ਚ ਕੁਆਲਿਟੀ ਆ ਤੁਹਾਡੇ ਕਿੰਨੂਆਂ 'ਚ ਦੂਜਿਆਂ ਨਾਲ।
ਇਹ ਇੱਕ ਵੈਸੇ ਤਾਂ ਇਹ ਵੀ ਅ, ਜਿਵੇਂ ਸਵਾਦ ਜਾਂ ਰੰਗ ਉਹ ਕੈਮੀਕਲ ਨਾਲ ਵੀ ਬਣ ਜਾਂਦੇ ਤੇ ਪਰ ਅਸੀਂ ਕੁਦਰਤੀ ਸਿਸਟਮ ਨਾਲ ਬਣਾਉਣੇ ਆ ਵੀ ਅਸੀਂ ਕੋਈ ਖੇਤ ਨੂੰ ਕੋਈ ਵਾਹੁੰਦੇ ਨਹੀਂ, ਕੋਈ ਜੁਤਾਈ ਨਹੀਂ ਕਰਦੇ, ਕੋਈ ਗੋਡੀ ਨਹੀਂ ਪਾਉਂਦੇ, ਕੋਈ ਟਿਊਬਵੈੱਲ ਦਾ ਪਾਣੀ ਨਹੀਂ, ਸੌ ਪਰਸੈਂਟ ਨਹਿਰ ਦਾ ਪਾਣੀ ਔਰ ਪਰਾਲੀ ਦੀ ਮਲਚ।
ਹਾਂਜੀ। ਹੂੰ। ਹੂੰ। ਹੂੰ।
ਪ੍ਰਤੀ ਏਕੜ ਸੌ ਕੁਆਂਟਲ, ਇੱਕ ਕਿੱਲੇ ਦੇ ਵਿੱਚ ਸੌ ਕੁਆਂਟਲ ਪਰਾਲੀ ਲਿਆ ਕੇ ਸਿੱਟਦੇ ਆ, ਮੁੱਲ ਲਿਆ ਕੇ ਉਹ ਪਰਾਲੀ ਵਿਛਾ ਦਿੰਦੇ ਤੇ ਥੋੜ੍ਹਾ ਮੋਟਾ ਸਾਡੇ ਕੋਲ ਨਹਿਰ ਦਾ ਪਾਣੀ ਵੈਸੇ ਹੀ ਘੱਟ ਹੈ, ਆਪਣੇ ਸਾਰੇ ਇਲਾਕੇ 'ਚ ਹੀ ਘੱਟ ਹੈ, ਤੇ ਉਹ ਨਹਿਰ ਦਾ ਪਾਣੀ ਥੋੜ੍ਹਾ ਜਿੰਨਾ ਕੁ ਉਪਲਬਧ ਹੁੰਦਾ ਉਨਾ ਕੁ ਲਾ ਦਿੰਦੇ ਆ ਤੇ ਕੁਦਰਤ ਦੇ ਸਹਾਰੇ ਇਹ ਪੱਕਦਾ ਹੈ।
ਹੂੰ। ਠੀਕ ਹੈ।
ਤੇ ਇਸ ਕਰਕੇ ਜਿਹੜਾ ਕੁਦਰਤੀ ਟੇਸਟ ਹੈ, ਇਹ ਕੁਦਰਤੀ ਟੇਸਟ ਕਰਕੇ ਮਤਲਬ ਇਹ ਸਾਡੀ ਸ਼ੌਕ ਸੀਗਾ ਵੀ ਲੋਕਾਂ ਨੂੰ ਸਿਹਤਮੰਦ ਬਣਾਉਣ ਦਾ ਤੇ ਇੱਕ ਮਿਸ਼ਨ ਸੀ।
ਹੂੰ।
ਬਾਕੀ ਆ ਪਰਾਲੀ ਲੋਕਾਂ ਨੂੰ ਦੱਸਣਾ ਸੀਗਾ, ਇੱਕ ਮੈਸੇਜ ਦੇਣਾ ਸੀਗਾ ਵੀ ਪਰਾਲੀ ਜਿਹੜੀ ਨੂੰ ਅਸੀਂ ਅੱਗ ਲਾ ਰਹੇ ਹਾਂ, ਇਹ ਬਹੁਤ ਕੀਮਤੀ ਚੀਜ਼ ਹੈ। ਔਰ ਮੈਂ ਤੁਸੀਂ ਆ ਕੇ ਦੇਖੋ ਕਿ ਚੌਦਾਂ ਕਿਲੋਮੀਟਰ ਤੋਂ ਮੈਂ ਪਰਾਲੀ ਦੂਰੋਂ ਚੱਕ ਕੇ ਲੈ ਕੇ ਆਉਣਾ, ਵੀ ਅਸੀਂ ਲਿਫਟ ਕਰਕੇ ਖੁਦ ਲੈ ਕੇ ਆਉਂਦੇ ਹਾਂ ਖਰਚਾ ਕਰਕੇ।
ਠੀਕ ਹੈ।
ਸਾਡੇ ਖੇਤਾਂ 'ਚ ਪਰਾ ਧਾਨ ਨਹੀਂ ਹੁੰਦਾ, ਸਾਡੇ ਬਰਾਨੀ ਖੇਤ ਹੈ ਤੇ ਇਸ ਕਰਕੇ ਅਸੀਂ ਦੂਰੋਂ ਚੌਦਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਜਿੱਥੋਂ ਵੀ ਪਰਾਲੀ ਮਿਲਦੀ ਉੱਥੋਂ ਦੂਰੋਂ ਚੱਕ ਕੇ ਲੈ ਕੇ ਆਉਂਦੇ ਹਾਂ ਪਰਾਲੀ ਦੀ ਮਲਚ ਦੇ ਸਹਾਰੇ। ਤੇ ਕਿੰਨੂ ਇਹ ਸੱਤ ਕਿੱਲੇ, ਸੱਤ ਕਿੱਲਿਆਂ ਦੇ ਵਿੱਚ ਪੰਜ ਕਿੱਲੇ, ਪੰਜ ਏਕੜ ਤਿਆਰ ਹੋ ਚੁੱਕਿਆ ਬਾਗ, ਪੰਦਰਾਂ ਸਾਲ ਪੁਰਾਣਾ ਹੈ ਤੇ ਦੋ ਏਕੜ ਨਵਾਂ ਲਾਇਆ, ਉਹ ਹਜੇ ਇੱਕ ਸਾਲ ਪੁਰਾਣਾ ਹੈ।
ਕੈ ਕਿੱਲੇ ਆ ਮਾਸਟਰ ਜੀ ਤੁਹਾਡੇ? ਅੱਛਾ, ਠੀਕ ਹੈ। ਠੀਕ ਹੈ। ਜਦੋਂ ਨਾ ਆਪਾਂ ਰੇਹੜੀ ਤੇ ਦੇਖਦੇ ਹਾਂ ਜ਼ਿਆਦਾਤਰ ਕਾਫੀ ਜਿਹੜੇ ਕਿੰਨੂ ਆ ਬਹੁਤ ਸੋਹਣੇ ਹੁੰਦੇ ਆ, ਜਿਵੇਂ ਆਹ ਤਾਂ ਚਲੋ ਵਧੀਆ ਹੈਗਾ, ਤੇ ਕੁਝ ਜਿਵੇਂ ਦਾਗੀ ਜਿਹੇ ਆ, ਤੇ ਲੋਕ ਇਸ ਚੀਜ਼ ਨੂੰ ਦੇਖ ਕੇ ਕਈ ਵਾਰੀ ਕਹਿੰਦੇ ਆ ਨਾ ਵਧੀਆ ਹੈ ਨਹੀਂ।
ਹਾਂਜੀ, ਮੈਂ ਇਹ ਇਹਦਾ ਦੇਖੋ ਵੀ ਜਿਵੇਂ ਦਾਗੀ ਹੈ, ਮਤਲਬ ਇਹ ਜਿੰਨਾ ਵੀ ਇਹਦੇ ਤੇ ਦਾਗ ਪਿਆ, ਇਹ ਮਤਲਬ ਵੀ ਜਿੰਨਾ ਵੀ ਕੀਟ ਪਤੰਗਾ ਹੈ, ਕੀਟ ਪਤੰਗਾ ਇਹਨੂੰ ਖਾਂਦਾ ਹੈ, ਉਹਦੇ ਤੇ ਉਹ ਸਕਰੈਚ ਪਾ ਦਿੰਦਾ।
ਹੂੰ। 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 ਹੂੰ।
ਉਹ ਮਾਈਟ, ਇੱਕ ਮਾਈਟ ਇੱਕ ਛੋਟਾ ਜਿਹਾ ਨੰਗ ਬਹੁਤ ਬਰੀਕ ਜੀਵ ਹੈ ਜਿਹਨੂੰ ਅਸੀਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ, ਉਹ ਉਹਦਾ ਦਾਗ ਹੈ।
ਹੂੰ।
ਜੇ ਇਹਨੂੰ ਉਹ ਮਾਰਨਾ ਹੈ ਤਾਂ ਉਹਦੇ ਵਿੱਚ ਬਹੁਤ ਜ਼ਹਿਰੀਲੀਆਂ ਦਵਾਈਆਂ ਸਾਨੂੰ ਛਿੜਕਣੀਆਂ ਪੈਂਦੀਆਂ।
ਹੂੰ। ਠੀਕ ਹੈ।
ਜ਼ਹਿਰੀਲੀਆਂ ਦਵਾਈਆਂ ਅਸੀਂ ਕਰਦੇ ਨਹੀਂ, ਉਹ ਸਕਰੈਚ ਪੈਂਦਾ ਰਹਿੰਦਾ।
ਤਾਂ ਕਰਕੇ।
ਅਤੇ ਹੁਣ ਇਹ ਹੈ ਵੀ ਇਸ ਕਰਕੇ ਜੇ ਇਹਨੂੰ ਅਸੀਂ ਨੇਚਰ, ਕੋਈ ਵੀ ਫਰੂਟ ਹੈ, ਨੇਚਰ ਦੇ ਸਾਈਜ਼ ਵੀ ਮਤਲਬ ਫਾਸਫੋਰਸ, ਪੋਟਾਸ਼, ਨਾਈਟ੍ਰੋਜਨ, ਇਹ ਜ਼ਹਿਰਾਂ ਅਸੀਂ ਪਾਵਾਂਗੇ, ਕੈਮੀਕਲ ਪਾਵਾਂਗੇ ਤਾਂ ਸਾਈਜ਼ ਮੋਟਾ ਹੋਊਗਾ, ਕੁਦਰਤੀ ਗੱਲ ਹੈ ਇਹ।
ਹੂੰ। ਹੂੰ।
ਪਰ ਆਏਂ ਆ ਵੀ ਬਰੀਕ ਸਾਈਜ਼ ਹੋਣ ਕਰਕੇ, ਮਤਲਬ ਜ਼ਹਿਰਾਂ ਨਾ ਪਾਉਣ, ਕੈਮੀਕਲ ਜੇ ਕੁਦਰਤ ਦੇ ਸਹਾਰੇ।
ਵੀ ਕਮਜ਼ੋਰ ਕਹਿ ਦਿੰਦੇ ਆਪਾਂ, ਥੋੜਾ ਜਿਹਾ ਊਂ ਕਮਜ਼ੋਰ ਰਹਿ ਜਾਂਦਾ, ਪਰ ਇਹਦੇ 'ਚ ਕੁਆਲਿਟੀ ਬਹੁਤ।
ਹਾਂ ਹਾਂ, ਦੇਖੋ ਜੀ, ਜਿਵੇਂ ਮੰਨ ਲਓ ਤੁਸੀਂ ਪੁਰਾਣੇ ਟਾਈਮਾਂ ਦੇ ਵਿੱਚ ਬਜ਼ੁਰਗ ਜਾਂ ਤੁਸੀਂ ਪੁਰਾਣੀਆਂ ਘਰਾਂ ਦੇ ਵਿੱਚ ਐਲਬਮਾਂ ਕੱਢ ਕੇ ਦੇਖੋ, ਪਹਿਲਾਂ ਜਦੋਂ ਲੋਕ ਔਰਗੈਨਿਕ, ਅੱਜ ਤੋਂ ਪੰਜਾਹ ਸਾਲ ਪਹਿਲਾਂ ਪੂਰਾ ਇੰਡੀਆ ਹੀ ਔਰਗੈਨਿਕ ਸੀ। ਹੁਣ ਤਾਂ ਅਸੀਂ ਔਰਗੈਨਿਕ ਦਾ ਰੋ- ਬਣਾਉਣ ਨੂੰ ਕੋਸ਼ਿਸ਼ਾਂ ਕਰ ਰਹੇ ਹਾਂ। ਪੰਜਾਹ ਸਾਲ ਪਹਿਲਾਂ ਕੋਈ ਕੈਮੀਕਲ ਪਾਉਂਦਾ ਹੀ ਨਹੀਂ ਸੀ ਤੇ ਲੋਕ ਪਤਲੇ ਦੁਬਲੇ ਹੁੰਦੇ ਸੀਗੇ ਤੇ ਤ- ਵੈਸੇ ਸਿਹਤਮੰਦ ਹੁੰਦੇ ਸੀ।
ਹੂੰ ਹੂੰ ਹੂੰ
ਅੱਜ ਕੱਲ੍ਹ ਕੈਮੀਕਲ ਖਾ ਖਾ ਕੇ ਲੋਕ ਐ ਮੋਟੇ ਹੋ ਰਹੇ, ਮੋਟੇ ਤਾਜ਼ੇ ਦੇਖਣ ਨੂੰ ਲੱਗਦੇ ਆ, ਪਰ ਅੰਦਰੋਂ ਉਹ ਖਾਲੀ ਹੈ।
ਪਰ ਬਿਲਕੁਲ ਬਿਮਾਰੀਆਂ ਬਹੁਤ ਆ ਨਾ।
ਹਾਂ, ਬਿਮਾਰ ਹੈ ਉਹ ਬੰਦਾ, ਆਦਮੀ ਬਿਮਾਰ ਹੈ।
ਹੂੰ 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 ਬਿਲਕੁਲ।
ਇਹੀ ਗੱਲ ਫਰੂਟ ਦੀ ਗੱਲ ਹੈ ਸਾਡੀ।
ਅੱਛਾ ਮਾਸਟਰ ਜੀ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਫਿਰ ਇਹ ਤੁਸੀਂ?
ਇੱਥੇ ਇੱਕ ਇੱਕ ਤਰੀਕ ਤੋਂ ਸ਼ੁਰੂ ਕਰਿਆ ਜੀ। ਮਤਲਬ ਮੈਂ ਅਸੀਂ ਬਲਕ ਦੇ ਵਿੱਚ ਜਿਵੇਂ ਸਾਡੇ ਕੋਲ ਪੰਜ ਸੌ ਕੁਆਂਟਲ ਕਿੰਨੂ ਹੋ, ਲਗਭਗ ਪੰਜ ਸੌ ਕੁਆਂਟਲ ਹੋ ਜਾਂਦਾ। ਵੈਸੇ ਤਾਂ ਸੀਜ਼ਨ 'ਤੇ ਡਿਪੈਂਡ ਕਰਦਾ ਵੀ ਕਿਸੇ ਸਾਲ ਫਸਲ ਜ਼ਿਆਦਾ, ਕਿਸੇ ਸਾਲ ਘੱਟ।
ਹੂੰ
ਅਤੇ ਮੈਥੋਂ ਬਹੁਤ ਸਾਰੇ ਦੋਸਤ ਮੰਗਦੇ ਹੁੰਦੇ ਸੀ, ਕੋਈ ਕਹਿੰਦਾ ਪੰਜ ਕਿਲੋ ਲਿਆ ਦੇ, ਕੋਈ ਦਸ, ਅਤੇ ਮੈਥੋਂ ਸਾਰਿਆਂ ਕੋਲੇ ਪਹੁੰਚ ਨਹੀਂ ਹੁੰਦੀ ਸੀ। ਫਿਰ ਮੈਂ ਸੋਚਿਆ ਵੀ ਚਲੋ ਵੀ ਯਾਰ ਆਪ ਵੀ ਆਪਣੇ ਭੈਣ ਭਰਾ ਹੀ ਹੈ, ਵੀ ਜੋ ਸਿਹਤਮੰਦ ਖਾਣਾ ਖਾਣਗੇ ਤਾਂ ਸਿਹਤਮੰਦ ਰਹਿਣਗੇ, ਅਤੇ ਵੀ ਕਿ ਇੱਕ ਕਾਊਂਟਰ ਲਾ ਦਈਏ ਇੱਥੇ।
ਹੂੰ ਠੀਕ ਹੈ।
ਇੱਕ ਮੁੰਡਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਇੱਕ ਲੜਕਾ ਰੱਖਿਆ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸੀਂ ਦੋ ਤਿੰਨ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੋਇਆ।
ਵੀ ਡਿਊਟੀ ਟਾਈਮ ਤੋਂ ਬਾਅਦ ਫਿਰ ਤੁਸੀਂ ਆਪ ਖੁਦ ਸੰਭਾਲਦੇ ਹੋ?
ਨਹੀਂ, ਮੈਂ ਮੈਂ ਤਾਂ ਇੱਥੇ ਬਸ ਪਹੁੰਚ ਕਰ ਦਿੰਦਾ ਗੱਡੀ 'ਚ ਲਿਆ ਕੇ।
ਅੱਛਾ, ਅੱਜ ਕੁਦਰਤੀ ਮਿਲ ਗਏ ਤੁਸੀਂ ਵੀ, ਹਨਾ?
ਹਾਂ, ਮੈਂ ਬਸ ਸਬੱਬ ਨਾਲ ਕੁਦਰਤੀ ਮਿਲ ਗਏ। ਸ਼ਾਮ ਨੂੰ ਵੈਸੇ ਆਏ ਆ ਵੀ ਦੋਸਤ ਮਿੱਤਰ ਮਿਲ ਜਾਂਦੇ ਆ, ਇੱਧਰ ਥੋੜ੍ਹਾ ਟਹਿਲਣ ਦੇ ਸੈਰ ਦੇ ਬਾਅਦ ਸੈਰ ਵੀ ਹੋ ਜਾਂਦੀ ਹੈ। ਅਤੇ ਇੱਕ ਮੁੰਡਾ ਰੱਖਿਆ ਹੋਇਆ ਸਾਨੂੰ, ਦੋ ਸਾਡੇ ਤਿੰਨ ਬੰਦੇ ਇਸ ਕੰਮ 'ਚ ਲੱਗੇ ਹੋਏ ਆ।
ਠੀਕ ਹੈ,
ਦੋ ਖੇਤ 'ਚੋਂ ਤੋੜਦੇ, ਪ- ਇਹਨੂੰ ਸਾਫ਼ ਕਰਦੇ ਆ ਅਤੇ ਇੱਕ ਬੰਦਾ ਇੱਥੇ ਸੇਲ ਕਰਦਾ।
ਠੀਕ ਹੈ, ਠੀਕ ਹੈ। ਹੂੰ ਹੂੰ
ਸਾਨੂੰ ਖੁਸ਼ੀ ਹੈ ਵੀ ਅਸੀਂ ਤਿੰਨ ਬੰਦਿਆਂ ਨੂੰ ਰੁਜ਼ਗਾਰ ਵੀ ਦੇ ਪਾਏ।
ਬਿਲਕੁਲ। ਤੇ ਤੁਹਾਨੂੰ ਦੱਸ ਦਈਏ ਕਿ ਮਾਸਟਰ ਜਗਦੀਸ਼ ਸਿੰਘ ਸਿੰਘਪੁਰਾ ਜੀ, ਇਹਨਾਂ ਦਾ ਨਾ ਬਾਗ ਆਪਾਂ ਦੋ ਢਾਈ ਸਾਲ ਪਹਿਲਾਂ ਤੁਸੀਂ ਦੋ ਢਾਈ ਸਾਲ ਪਹਿਲਾਂ ਤੁਸੀਂ ਦੇਖਿਆ ਹੋਣਾ ਬਾਗ ਹੈ ਨਾ, ਇਹਨਾਂ ਨੇ ਟਿੱਬਿਆਂ ਤੇ ਬਾਗ ਲਾਇਆ ਹੋਇਆ ਹੈਗਾ, ਤੇ ਉਹ ਬਿਲਕੁਲ ਜਿਹੜਾ ਪਾਣੀ ਵੀ ਜਿਹੜਾ ਨਹਿਰ ਦਾ ਨਹੀਂ ਲੱਗਦਾ ਉੱਥੇ, ਔਰ ਫਿਰ ਵੀ ਉਹਨਾਂ ਨੇ।
ਇਹ ਸਰਟੀਫਿਕੇਟ ਆ ਸਾਡਾ। ਨਹਿਰ ਦਾ ਲੱਗਦਾ, ਟਿਊਬਵੈੱਲ ਦਾ ਨਹੀਂ ਲੱਗਦਾ।
ਅੱਛਾ, ਟਿਊਬਵੈੱਲ ਦਾ ਨਹੀਂ ਹੈਗਾ, ਨਹਿਰ ਦਾ ਮਤਲਬ ਉਹ ਚੱਕ ਕੇ ਲਾਉਣਾ ਪੈਂਦਾ ਸ਼ਾਇਦ ਪਾਣੀ, ਹੈ ਨਾ?
ਹਾਂ, ਟਿਊਬਵੈੱਲ ਦਾ ਨਹੀਂ, ਨਹਿਰ ਦਾ ਸੌ ਪਰਸੈਂਟ ਨਹਿਰ ਦਾ। ਹਾਂ, ਨੌ ਫੁੱਟ ਲਿਫਟ ਕਰਨਾ ਪੈਂਦਾ, ਨੌ।
ਹਾਂ, ਨੌ ਫੁੱਟ ਹੈ, ਤੇ ਉਹ ਵਾਟਰ ਜਿਹੜਾ ਟੈਂਕ ਬਣਾਇਆ ਹੋਇਆ ਤੁਸੀਂ ਤੇ ਹਾਂ, ਤੇ ਉਹ ਡਰਿਪ ਸਿਸਟਮ ਨਾਲ ਲੱਗਦਾ ਸਾਰੇ ਬਾਗ ਦੇ ਵਿੱਚ।
ਹਾਂਜੀ, ਟੈਂਕ ਦੇ ਵਿੱਚ ਉਹ ਸੋਲਾਂ ਫੁੱਟ ਡੂੰਘਾ ਬਣਾਇਆ ਹੋਇਆ। ਹਾਂ, ਡਰਿਪ ਸਿਸਟਮ ਬਹੁਤ ਥੋੜ੍ਹਾ ਪਾਣੀ ਸਾਡੇ।
ਤੇ ਇਹ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਜਿਹੜੀਆਂ ਸਬਜ਼ੀਆਂ ਵੀ ਹੈ ਮਾਸਟਰ ਜੀ ਉੱਥੇ ਆਪ ਤਿਆਰ ਕਰਦੇ ਆ, ਤੇ ਸਾਰੀ ਔਰਗੈਨਿਕ ਹੈ। ਖਾਸ ਗੱਲ ਇਹ ਹੈ ਵੀ ਇਹ ਜ਼ਹਿਰ ਤੋਂ ਮੁਕਤ ਹੈ ਜਿਹੜੇ ਲਗਭਗ ਜਿੰਨਾ ਵੀ ਇਹ ਚਾਹੇ ਉਹ ਫਲ ਫਰੂਟ ਹੈ। ਤੇ ਮਾਸਟਰ ਜੀ, ਬਾਗ 'ਚ ਵੈਰਾਈਟੀ ਕਿੰਨੀ ਲਾ ਰੱਖੀ ਤੁਸੀਂ? ਕਾਫੀ ਹੈ ਨਾ ਹੋਰ ਵੀ?
ਆਪਣੇ ਕੋਲੇ ਜੀ ਮੰਨ ਲਓ ਜਿਵੇਂ ਕ- ਕਿੰਨੂ ਮੁੱਖ ਫਸਲ ਹੈ, ਉਸ ਤੋਂ ਬਿਨਾਂ ਆਂਵਲਾ ਹੈ, ਅੰਬ ਹੈ, ਸੀਤਾਫਲ ਹੈ, ਜਾਫਾ ਹੈ, ਜਾਮਣ ਹੈ, ਆੜੂ ਹੈ, ਆਲੂ ਬੁਖਾਰਾ ਹੈ, ਬਲੂਬੇਰੀ ਹੈ, ਕੇਲਾ ਹੈ, ਦੋ ਪ੍ਰਕਾਰ ਦਾ ਵੱਡਾ ਤੇ ਛੋਟਾ ਬੇਰ ਹੈ, ਅੰਜੀਰ ਹੈ, ਬੱਗੂ ਗੋਸ਼ਾ ਹੈ, ਅਤੇ ਇਹ ਚੀਜ਼ਾਂ ਜੀ ਲਾ ਰੱਖੀਆਂ ਸੀ।
ਹੂੰ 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 ਇੱਕ ਦਰਜਨ ਤੋਂ ਵੱਧ ਮੇਰੇ ਖਿਆਲ ਜ਼ਿਆਦਾ ਆ।
ਹਾਂ, ਇੱਕ ਦਰਜਨ ਤੋਂ ਵੱਧ ਤਿਆਰ ਹੋ ਚੁੱਕਿਆ ਫਲ। ਅਨਾਰ ਹੈ, ਅਨਾਰ ਹੈ ਜਿਵੇਂ।
ਠੀਕ ਹੈ। ਤੇ ਆਹ ਤੁਹਾਡਾ ਸਰਟੀਫਿਕੇਟ ਆ?
ਅਤੇ ਹਾਂਜੀ, ਇਹ ਸਰਟੀਫਿਕੇਟ ਹੈ।
ਠੀਕ ਹੈ। ਤੇ ਮਾਸਟਰ ਜੀ, ਤੁਸੀਂ ਇਹ ਜਾਲੀ ਦੇ ਵਿੱਚ ਪੈਕ ਕਰਕੇ ਦੇ ਰਹੇ ਹੋ, ਵੈਸੇ ਜ਼ਿਆਦਾਤਰ ਰੇਹੜੀਆਂ ਤੇ ਲਿਫਾਫਾ ਹੀ ਦੇਖਣ ਨੂੰ ਮਿਲਦਾ, ਇਹ ਇਹਦੇ ਪਿੱਛੇ ਕੀ ਲੌਜਿਕ ਆ?
ਹਾਂਜੀ, ਇਹ ਸਾਡਾ ਪਰਿਆਵਰਨ ਸੰਰਕਸ਼ਣ, ਮਤਲਬ ਵਾਤਾਵਰਨ ਨੂੰ ਸੁਰੱਖਿਅਤ ਰੱਖਣਾ, ਇਹ ਸਾਡਾ ਮਿਸ਼ਨ ਹੈ।
ਹੂੰ
ਅਸੀਂ ਕਿੰਨੂ ਵੇਚਣ ਤੋਂ ਬਿਨਾਂ ਵੈਸੇ ਵੀ ਅਸੀਂ ਕ- ਕੰਮ ਕਰਦੇ। ਪੋਲੀਥੀਨ ਹੈ, ਬਹੁਤ ਖਤਰਨਾਕ ਚੀਜ਼ ਹੈ, ਉਹ ਪੰਜ ਸੌ ਸਾਲ ਨਹੀਂ ਗਲਦਾ।
ਹੂੰ ਹੂੰ
ਸੀਵਰੇਜ ਦੇ ਵਿੱਚ, ਪਾਣੀ ਦੀਆਂ ਪਾਈਪਾਂ ਦੇ ਵਿੱਚ, ਘਰਾਂ ਦੇ ਵਿੱਚ ਫਸ ਗਿਆ। ਇਹ ਇੱਕ ਇਹੋ ਜਿਹੀ ਚੀਜ਼ ਹੈ, ਜੇ ਕਿਤੇ ਪਾਈਪ ਦੇ ਵਿੱਚ ਕਿਤੇ ਵੀ ਫਸ ਗਿਆ ਤੇ ਪਾਣੀ ਨੂੰ ਨਹੀਂ ਬਲੌਕ, ਪਾਈਪ ਬਲੌਕ ਨਹੀਂ ਕਰੂਗਾ ਇਹ। ਤੇ ਦੂਸਰਾ ਇਹ ਵੀ ਇਹਦੇ ਵਿੱਚ ਤਾਜ਼ਗੀ ਰਹੂਗੀ, ਪੈ- ਚੀਜ਼ ਗਲੂਗੀ ਤੇ ਹਵਾਦਾਰ ਰਹੂਗੀ।
ਬਿਲਕੁਲ, ਬਿਲਕੁਲ।
ਇਹਨੂੰ ਚੱਕਣਾ ਵੀ ਆਸਾਨ ਹੈ ਬੜਾ, ਜਿੱਥੇ ਮਰਜ਼ੀ ਰੱਖ ਲਓ।
ਇਹ ਤੇ ਟੁੱਟਦੇ ਤਾਂ ਨਹੀਂ ਹੈਗਾ, ਜਿਵੇਂ ਇਹ ਚ ਪਾ ਕੇ ਅਗਲਾ ਲਿਫਾਫਾ ਪਾਟ ਜਾਂਦਾ ਹੈ?
ਮਰਜ਼ੀ ਚੱਕੀ ਫਿਰੋ, ਇਹ ਪ- ਪੂਰਾ ਸੁਪੀਰੀਅਰ ਪਲਾਸਟਿਕ ਹੈ।
ਅੱਛਾ ਅੱਛਾ।
ਤੇ ਦੂਸਰਾ ਇਹ ਵੀ ਅਸੀਂ ਬੜੀ ਮੁਸ਼ਕਲ ਨਾਲ ਇੱਥੇ ਲੋਕਲ ਮੰਡੀ 'ਚ ਕੋਈ ਵਰਤਦਾ ਨਹੀਂ ਰ- ਰੱਖਦਾ, ਵੇਚਣ ਵਾਲਾ ਵੀ ਨਹੀਂ ਰੱਖਦਾ। ਇਹ ਸਪੈਸ਼ਲੀ ਦਿੱਲੀਓਂ ਮੰਗਵਾਇਆ ਹੈ।
ਅੱਛਾ ਅੱਛਾ।
ਹਾਂ, ਆਰਡਰ ਦੇ ਕੇ। ਦੋ ਪ੍ਰਕਾਰ ਦਾ, ਵੱਡਾ ਛੋਟਾ ਥੈਲਾ।
ਠੀਕ ਹੈ ਠੀਕ ਹੈ। ਬਿਲਕੁਲ, ਇਹ ਵੀ ਮਤਲਬ ਇੱਕ ਪਰਿਆਵਰਨ ਦਾ ਆਪਾਂ ਜਿਵੇਂ ਜਿਸ ਤਰ੍ਹਾਂ ਪੋਲੀਥੀਨ ਇੱਕ ਪਾਸੇ ਤਾਂ ਕਹਿੰਦੇ ਬੰਦ ਕਰੋ ਹਨਾ, ਦੂਜੇ ਪਾਸੇ ਧੜਾ ਧੜਾ ਜਿਹੜਾ ਉਹ ਮਜਬੂਰੀ ਵੀ ਹੈ, ਤੇ ਇਹ ਵੀ ਇੱਕ ਵਧੀਆ ਸੰਦੇਸ਼ ਹੈ ਜਿਹੜਾ ਵੀ ਪੋਲੀਥੀਨ ਦੀ ਜਗ੍ਹਾ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈਗਾ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੁਹਾਨੂੰ ਐਡਰੈਸ ਇੱਕ ਵਾਰ ਫੇਰ ਦੱਸ ਦਈਏ, ਕਾਲਾਂਵਾਲੀ ਪੰਜਾਬ ਬੱਸ ਅੱਡਾ ਹੈ ਜਿਹੜਾ, ਉਹਦੇ ਨੇੜੇ ਬਿਲਕੁਲ ਇਹ ਸਟਾਲ ਹੈ। ਤੇ ਇਹ ਜਿਹੜਾ ਬੋਰਡ ਦੇਖ ਸਕਦੇ ਹੋ ਤੁਸੀਂ, ਬਿਲਕੁਲ ਜਿਹੜਾ ਕਿਤੇ ਨਾ ਕਿਤੇ ਆਪਣੀ ਸਿਹਤ ਨੂੰ ਤੰਦਰੁਸਤ ਕਰਨ ਲਈ ਇਹ ਕਿੰਨੂ ਇੱਥੋਂ ਜ਼ਰੂਰ ਲੈ ਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪੰਜਾਬ ਬੱਸ ਸਟੈਂਡ ਕਾਲਾਂਵਾਲੀ ਮੰਡੀ ਦਾ ਇਹਦੇ ਨੇੜੇ ਬਿਲਕੁਲ ਸਟਾਲ ਹੈ।
ਪੰਜਾਬ ਬੱਸ ਸਟੈਂਡ ਕਾਲਾਂਵਾਲੀ ਮੰਡੀ।
ਬਹੁਤ ਬਹੁਤ ਧੰਨਵਾਦ।